ਕਿ ਆਪਾਂ ਮਹਾਰਾਜ ਨੂੰ ਪਿਆਰ ਨਾਲ ਬੁਲਾਈਏ, ਕਿਉਂਕਿ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਆਪਾਂ ਦ੍ਰੋਪਦੀ ਨੇ ਆਵਾਜ਼ ਲਾਈ ਤੇ ਮਹਾਰਾਜ ਆ ਗਏ, ਠੀਕ ਹੈ ਜੀ। ਪ੍ਰਹਲਾਦ ਜੀ ਆਵਾਜ਼ ਲਾਈ ਤੇ ਪ੍ਰਹਲਾਦ ਜੀ ਦੀ ਰੱਖਿਆ ਸਹਾਇਤਾ ਮਹਾਰਾਜ ਨੇ ਕੀਤੀ ਆਣ ਕੇ। ਸੋ ਆਪਾਂ ਮਹਾਰਾਜ ਦੀ ਉਡੀਕ ਵਿੱਚ ਬੈਠੇ ਹਾਂ, ਪਰ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਿਆਰ ਨਾਲ ਕੋਈ ਵੀ ਬੁਲਾਉਂਦਾ ਨਹੀਂ, ਫੇਰ ਕਹਿੰਦੇ ਸ਼ਾਮ ਮੇਰੇ ਘਰ ਆਉਂਦਾ ਨਹੀਂ। ਪਿਆਰ ਨਾਲ ਕੋਈ ਵੀ ਬੁਲਾਉਂਦਾ ਨਹੀਂਓ, ਫੇਰ ਕਹਿੰਦੇ ਸ਼ਾਮ ਮੇਰੇ ਘਰ ਆਉਂਦਾ ਨਹੀਂ। ਪਿਆਰ ਨਾਲ ਕੋਈ ਵੀ ਬੁਲਾਉਂਦਾ ਨਹੀਂਓ, ਫੇਰ ਕਹਿੰਦੇ ਸ਼ਾਮ ਮੇਰੇ ਘਰ ਆਉਂਦਾ ਨਹੀਂਓ। ਪਿਆਰ ਨਾਲ ਕੋਈ ਵੀ ਬੁਲਾਉਂਦਾ ਨਹੀਂਓ, ਫੇਰ ਕਹਿੰਦੇ ਸ਼ਾਮ ਮੇਰੇ ਘਰ ਆਉਂਦਾ ਨਹੀਂਓ। ਫੇਰ ਕਹਿੰਦੇ ਸ਼ਾਮ ਮੇਰੇ ਘਰ ਆਉਂਦਾ ਨਹੀਂਓ। ਪਿਆਰ ਨਾਲ
ਕੋਈ ਵੀ,
ਪਿਆਰ ਨਾਲ ਕੋਈ ਵੀ ਬੁਲਾਉਂਦਾ ਨਹੀਂਓ, ਫੇਰ ਕਹਿੰਦੇ ਸ਼ਾਮ ਮੇਰੇ ਘਰ ਆਉਂਦਾ, ਫੇਰ ਕਹਿੰਦੇ ਸ਼ਾਮ ਮੇਰੇ ਘਰ ਆਉਂਦਾ ਨਹੀਂਓ। ਪਿਲਨੀ ਬੁਲਾਇਆ ਸੀ ਤੇ ਮੈਂ ਕਦੋਂ ਨਾ ਆਇਆ ਸੀ, ਪਿਲਨੀ ਬੁਲਾਇਆ ਸੀ ਤੇ ਮੈਂ ਕਦੋਂ ਨਾ ਆਇਆ ਸੀ, ਤੇ ਮੈਂ ਕਦੋਂ ਨਾ ਆਇਆ ਸੀ। ਪਿਲਨੀ ਵਾਲੇ ਬੇਰ ਕੋਈ ਖਵਾਉਂਦਾ ਨਹੀਂਓ, ਫੇਰ ਕਹਿੰਦੇ ਸ਼ਾਮ ਮੇਰੇ ਘਰ ਆਉਂਦਾ ਨਹੀਂਓ। ਪਿਆਰ ਨਾਲ ਕੋਈ ਵੀ ਬੁਲਾਉਂਦਾ ਨਹੀਂਓ, ਫੇਰ ਕਹਿੰਦੇ ਸ਼ਾਮ ਮੇਰੇ ਘਰ ਆਉਂਦਾ ਨਹੀਂਓ। ਆਪਾਂ ਵੀ ਸੱਚੇ ਮਨੋਂ ਕਿਤੇ ਯਾਦ ਕਰੀਏ, ਸੱਚੇ ਮਨੋਂ ਕਿਤੇ ਆਵਾਜ਼ ਲਾਈਏ, ਸ਼ਾਇਦ ਮਹਾਰਾਜ ਆ ਜਾਣ। ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਅਸਾਰ, ਰਾਤ ਦਿਵਸ ਕੇ ਕੂਕਨੇ ਕਬਹੂ ਕੇ ਸੁਨੇ ਪੁਕਾਰ।
ਬਿਦਰ ਨੇ ਬੁਲਾਇਆ ਸੀ ਤੇ ਮੈਂ ਕਦੋਂ ਨਾ ਆਇਆ ਸੀ। ਬਿਦਰ ਨੇ ਬੁਲਾਇਆ ਸੀ ਤੇ ਮੈਂ ਕਦੋਂ ਨਾ ਆਇਆ ਸੀ, ਤੇ ਮੈਂ ਕਦੋਂ ਨਾ ਆਇਆ ਸੀ। ਬਿਦਰ ਨੇ ਬੁਲਾਇਆ ਸੀ ਤੇ ਮੈਂ ਕਦੋਂ ਨਾ ਆਇਆ ਸੀ। ਬਿਦਰ ਵਾਲਾ ਸਾਗ ਕੋਈ ਖਵਾਉਂਦਾ ਨਹੀਂਓ, ਫੇਰ ਕਹਿੰਦੇ ਸ਼ਾਮ ਮੇਰੇ ਘਰ ਆਉਂਦਾ ਨਹੀਂਓ। ਫੇਰ ਕਹਿੰਦੇ ਸ਼ਾਮ ਮੇਰੇ ਘਰ ਆਉਂਦਾ ਨਹੀਂਓ। ਪਿਆਰ ਨਾਲ ਕੋਈ ਵੀ ਬੁਲਾਉਂਦਾ ਨਹੀਂਓ, ਫੇਰ ਕਹਿੰਦੇ ਸ਼ਾਮ ਮੇਰੇ ਘਰ ਆਉਂਦਾ ਨਹੀਂਓ। ਫੇਰ ਕਹਿੰਦੇ ਸ਼ਾਮ ਮੇਰੇ ਘਰ ਆਉਂਦਾ ਨਹੀਂਓ। ਦ੍ਰੋਪਦੀ ਬੁਲਾਇਆ ਸੀ ਤੇ ਮੈਂ ਕਦੋਂ ਨਾ ਆਇਆ ਸੀ, ਤੇ ਮੈਂ ਕਦੋਂ ਨਾ ਆਇਆ ਸੀ। ਦ੍ਰੋਪਦੀ ਬੁਲਾਇਆ ਸੀ ਤੇ ਮੈਂ ਕਦੋਂ ਨਾ ਆਇਆ ਸੀ, ਤੇ ਮੈਂ ਕਦੋਂ ਨਾ ਆਇਆ ਸੀ। ਦ੍ਰੋਪਦੀ ਵਾਲੀ ਆਵਾਜ਼ ਕੋਈ ਲਗਾਉਂਦਾ ਨਹੀਂਓ, ਫੇਰ ਕਹਿੰਦੇ ਸ਼ਾਮ ਮੇਰੇ ਘਰ ਆਉਂਦਾ ਨਹੀਂਓ। ਪਿਆਰ ਨਾਲ ਕੋਈ ਵੀ ਬੁਲਾਉਂਦਾ ਨਹੀਂਓ, ਫੇਰ ਕਹਿੰਦੇ ਸ਼ਾਮ ਮੇਰੇ ਘਰ ਆਉਂਦਾ ਨਹੀਂਓ। ਫੇਰ ਕਹਿੰਦੇ ਸ਼ਾਮ ਮੇਰੇ ਘਰ ਆਉਂਦਾ ਨਹੀਂਓ।